ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwinder singh pakhoke ਸ਼ਹੀਦ ਪਰਿਵਾਰਾਂ ਦਾ ਤੇ ਆਪ ਸਭ ਸੰਗਤਾਂ ਦਾ ਮੈਂ ਨਿਮਾਣਾ ਜਿਹਾ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਸਤਿਕਾਰਯੋਗ ਬੀਬੀ ਜਸਵਿੰਦਰ ਕੌਰ ਜੀ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਅਮਰਜੀਤ ਸਿੰਘ ਬਿੱਟੂ। ਸ਼ਹੀਦ ਭਾਈ ਅਮਰਜੀਤ ਸਿੰਘ ਬਿੱਟੂ, ਆਪ ਸਭ ਤੁਸੀਂ ਜਾਣਦੇ ਹੋ ਕਿ ਨਾਨਕ ਮਤੇ ਤਰਸੇਮ ਨਾਂ ਦੇ ਉੱਥੇ ਇੱਕ ਬੰਦੇ ਨੂੰ ਇਹਨਾਂ ਨੇ ਸੋਧਿਆ ਸੀਗਾ ਤੇ ਉਸ ਤੋਂ ਬਾਅਦ ਉੱਤਰਾਖੰਡ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਇਹਨਾਂ ਦੀ ਬੇਟੀ ਦਾ ਆਨੰਦ ਕਾਰਜ ਆ, ਥੋੜ੍ਹੇ ਦਿਨਾਂ ਨੂੰ ਪਤਾ ਲੱਗਾ ਸੀਗਾ। ਸੰਗਤ ਦੇ ਨਾਲ ਅਸੀਂ ਸਾਰੀ ਸਾਂਝ ਜਿਹੜੀ ਆ ਉਹ ਪਾਈ ਆ। ਬਾਕੀ ਬਹੁਤ ਜਲਦ ਇੱਕ ਕੰਪਲੀਟ ਵੀਡੀਓ ਫੇਰ ਆਪ ਜੀ ਨਾਲ ਸਾਂਝੀ ਕਰਾਂਗੇ। ਤੇ ਇਹਨਾਂ ਦੀ ਉਹ ਵੀਡੀਓ ਵੇਖ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸਾਡੇ ਭੈਣ ਜੀ ਨਵੇਂ ਸ਼ਹਿਰ ਤੋਂ, ਜਿਨ੍ਹਾਂ ਦੇ ਬੱਚੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਾਨੂੰ ਦਸਵੰਧ ਭੇਜਿਆ ਸੀਗਾ ਲਗਭਗ ਪਚਵੰਜਾ ਹਜ਼ਾਰ ਰੁਪਈਆ। ਉਹਦੇ 'ਚੋਂ ਸਾਨੂੰ ਹੁਕਮ ਸੀਗਾ ਕਿ ਤੀਹ ਹਜ਼ਾਰ ਰੁਪਈਆ ਜਿਹੜਾ ਸ਼ਹੀਦ ਭਾਈ ਅਮਰਜੀਤ ਸਿੰਘ ਬਿੱਟੂ ਦੀ ਸਿੰਘਣੀ ਦੇ ਸਪੁਰਦ ਕਰ ਦੇਣਾ, ਕਿਉਂਕਿ ਤਿੰਨ ਬੇਟੀਆਂ ਨੇ ਤੇ ਕਿਰਾਏ 'ਤੇ ਰਹਿੰਦੇ ਨੇ ਘਰ। ਆਪਾਂ ਅਪੀਲ ਕੀਤੀ ਸੀ ਸਾਰੀ ਸੰਗਤ ਨੂੰ ਵੀ ਰਲ ਮਿਲ ਕੇ ਆਓ, ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਛੱਤ ਬਣਾਈਏ, ਤੇ ਜ਼ਰੂਰ ਸੰਗਤ ਸਾਥ ਦੇਵੇਗੀ ਤੇ ਇਹ ਘਰ ਜਿਹੜਾ ਜ਼ਰੂਰ ਬਣੇਗਾ। ਭੈਣ ਜੀ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਵੀ ਵੀਡੀਓ ਤੋਂ ਬਾਅਦ ਸੰਗਤਾਂ ਦੇ ਫੋਨ ਫਾਨ ਫਿਰ ਕਾਫੀ ਆਏ ਹੋਣੇ ਆ?
ਹਾਂਜੀ, ਆਏ ਤੇ ਹੈਗੇ ਨੇ ਕਾਫੀ ਫੋਨ ਤੇ।
ਕਾਫੀ ਫੋਨ ਆਏ ਆ।
ਹਾਂਜੀ, ਸੰਗਤਾਂ ਇਹ ਫਰਵਰੀ ਦਾ ਕਰਾਂਗੇ।
ਤੇ ਬੇਟੀ ਦਾ ਆਨੰਦ ਕਾਰਜ ਕਦੋਂ ਜੀ? ਫਰਵਰੀ ਦਾ।
ਹਾਂਜੀ, ਹਾਂਜੀ, ਡੇਟ ਫਿਕਸ ਨਹੀਂ, ਆਉਣ ਅਗਲਾ ਮਹੀਨਾ ਚੜ੍ਹੇਗਾ ਨਾ ਮੱਘਰ ਦਾ, ਫਿਰ ਕਰਾਂਗੇ।
ਅਜੇ ਡੇਟ ਫਿਕਸ ਨਹੀਂ ਕੀਤੀ? ਓਕੇ ਜੀ, ਕੋਈ ਗੱਲ ਨਹੀਂ, ਤੁਸੀਂ ਡੇਟ ਫਿਕਸ ਕਰਕੇ ਤੇ ਸਾਨੂੰ ਦੱਸਿਓ ਜ਼ਰੂਰ।
ਹਾਂਜੀ। ਠੀਕ।
ਪੰਦਰਾਂ ਵੀਹ ਦਿਨ ਪਹਿਲਾਂ ਅਸੀਂ ਸੰਗਤ ਨੂੰ ਅਪੀਲ ਕਰਾਂਗੇ, ਕਿਉਂਕਿ ਮੈਨੂੰ ਬਹੁਤ ਸਾਰੀਆਂ ਸੰਗਤਾਂ ਨੇ ਦੇਸ਼ ਵਿਦੇਸ਼ ਦੇ ਵਸਦਿਆਂ ਨੇ ਇਹ ਮੈਨੂੰ ਫੋਨ ਕਰਕੇ ਕਿਹਾ ਕਿ ਜਿਸ ਦਿਨ ਵੀ ਭਾਈ ਅਮਰਜੀਤ ਸਿੰਘ ਬਿੱਟੂ ਦੀ ਬੇਟੀ ਦਾ ਆਨੰਦ ਕਾਰਜ ਹੈ, ਉਸ ਤੋਂ ਪਹਿਲਾਂ ਸਾਨੂੰ ਜਾਣਕਾਰੀ ਜ਼ਰੂਰ ਦਿਓ, ਤੇ ਆਪਾਂ ਇੱਕ ਵੀਡੀਓ ਪਾ ਕੇ ਸੰਗਤ ਨੂੰ ਅਪੀਲ ਕਰ ਦਿਆਂਗੇ ਵੀ ਆਓ ਸਾਰੇ ਰਲ ਮਿਲ ਕੇ ਇਸ ਧੀ ਦਾ ਡੋਲਾ ਤੋਰਦੇ ਹਾਂ ਤੇ ਮਹਾਰਾਜ ਕਿਰਪਾ ਕਰਨਗੇ।
ਠੀਕ। ਠੀਕ। ਹਾਂਜੀ। ਠੀਕ। ਠੀਕ ਹੈ।
ਹੋਰ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪ੍ਰੋਬਲਮ ਤਾਂ ਨਹੀਂ?
ਨਹੀਂ, ਹੋਰ ਕੋਈ ਮੁਸ਼ਕਲ ਨਹੀਂ ਇਸ ਟਾਈਮ 'ਤੇ।
ਬਾਕੀ ਠੀਕ ਵਧੀਆ ਚੱਲ ਰਿਹਾ?
ਹਾਂਜੀ, ਵਧੀਆ, ਕਿਰਪਾ ਬਾਬੇ ਦੀ।
ਬਾਕੀ ਵੀਡੀਓ ਪਾਉਣ ਤੋਂ ਬਾਅਦ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ?
ਨਹੀਂ, ਕੋਈ ਪਰੇਸ਼ਾਨੀ ਨਹੀਂ ਆਈ।
ਠੀਕ ਹੈ ਸਾਰਾ, ਚਲੋ ਸਤਿਗੁਰੂ ਕਿਰਪਾ ਕਰਨ। ਅੱਜ ਇਹ ਸਾਡੇ ਭੈਣ ਜੀ ਨੇ ਜਿਨ੍ਹਾਂ ਨੇ ਹੁਕਮ ਕੀਤਾ ਸੀ, ਇਹ ਤੀਹ ਹਜ਼ਾਰ ਰੁਪਈਏ ਦੀ ਇਹ ਛੋਟੀ ਜਿਹੀ ਭੇਟਾ ਇਹ ਤੁਸੀਂ ਸਵੀਕਾਰ ਕਰੋ। ਤੇ
ਬਹੁਤ ਬਹੁਤ thank you ਉਹਨਾਂ ਦਾ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਧੰਨਵਾਦ ਉਹਨਾਂ ਦਾ ਬਹੁਤ ਸਾਰਾ। ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਨਾਲ ਸਾਡੇ ਵੀ ਰੱਖੇ ਉਹਨਾਂ ਦੇ ਨਾਲ ਨਾਲ।
ਹਾਂਜੀ, ਬਹੁਤ ਮਿਹਰਬਾਨੀ ਜੀ, ਕਿਉਂਕਿ ਬੱਚਿਆਂ ਲਈ ਅਰਦਾਸ ਕਰਿਓ, ਕਿਉਂਕਿ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਦੇ ਆ।
ਬਸ ਬਸ, ਵਾਹਿਗੁਰੂ ਉਹਨਾਂ ਦੀਆਂ ਵੱਡੀਆਂ
ਤੇ ਉਹ ਭੈਣ ਜੀ ਨੇ ਵੀ ਨਾ ਬੜੀ ਮੁਸ਼ਕਲ ਨਾਲ ਆਪਣੀ ਜ਼ਿੰਦਗੀ ਜਿਹੜੀ ਹੈ ਸ਼ੁਰੂਆਤੀ ਦਿਨਾਂ 'ਚ ਬੜੀ ਮੁਸ਼ਕਲ ਗੁਜ਼ਾਰੀ ਹੈ, ਤੇ ਉਹਨਾਂ ਨੂੰ ਫਿਰ ਤੁਹਾਡੇ ਵਰਗੇ ਪਰਿਵਾਰਾਂ ਦੀਆਂ ਮੁਸ਼ਕਲਾਂ ਦਾ ਅੰਦਾਜ਼ਾ, ਤੇ ਬੜਾ ਪ੍ਰੇਮ ਕਰਦੇ ਆ, ਅਕਸਰ ਸੇਵਾ ਭੇਜਦੇ ਰਹਿੰਦੇ ਆ ਸਾਨੂੰ।
ਹਾਂ।
ਤੇ ਸਾਨੂੰ ਹੁਕਮ ਹੋਇਆ ਸੀ, ਕੱਲ੍ਹ ਹੀ ਸਾਨੂੰ ਸੇਵਾ ਮਿਲੀ ਆ ਤੇ ਅਸੀਂ ਅੱਜ ਤੁਹਾਨੂੰ ਬੁਲਾ ਕੇ ਸੇਵਾ ਤੁਹਾਡੇ ਸਪੁਰਦ ਕਰਤੀ ਆ। ਬਾਕੀ ਸਤਿਗੁਰੂ ਕਿਰਪਾ ਕਰਨਗੇ ਸੱਚੇ ਪਾਤਸ਼ਾਹ, ਤੁਸੀਂ ਸਾਡੇ ਨਾਲ ਸੰਪਰਕ 'ਚ ਰਹੋ। ਸਾਧ ਸੰਗਤ ਜੀ, ਸ਼ਹੀਦ ਭਾਈ ਅਮਰਜੀਤ ਸਿੰਘ ਬਿੱਟੂ ਦੇ ਸਿੰਘਣੀ ਬੀਬੀ ਜਸਵਿੰਦਰ ਕੌਰ ਜੀ ਦਾ ਨੰਬਰ ਆ ਅਠਾਸੀ ਚਾਰ ਸੌ ਚੁਹੱਤਰ ਜ਼ੀਰੋ ਸੱਠ ਤੇਈ, double eight four seven four zero six zero two three, ਇਹ ਨੰਬਰ ਤੁਸੀਂ ਸਕਰੀਨ ਦੇ ਥੱਲੇ ਵੀ ਚੱਲਦਾ ਵੇਖ ਰਹੇ ਹੋ। ਇਸ ਨੰਬਰ ਦੇ ਉੱਤੇ ਜ਼ਰੂਰ ਜਿਹੜਾ ਪਰਿਵਾਰ ਦੇ ਨਾਲ ਸੰਪਰਕ ਕਰਿਓ ਤੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਤੁਸੀਂ ਇਹਨਾਂ ਦਾ ਸਾਥ ਦੇਣਾ ਤੇ ਇਹ ਭੈਣ ਜੀ ਵੱਲੋਂ ਇਹ ਸੇਵਾ ਤੁਸੀਂ ਪ੍ਰਵਾਨ ਕਰਿਓ ਤੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਿਓ ਕਿ ਬੱਚੇ ਵਧੀਆ ਤਰੀਕੇ ਨਾਲ ਉੱਥੇ ਕਾਮਯਾਬ ਜ਼ਿੰਦਗੀ ਜੀਣ ਤੇ ਆਪਣੀ ਕਿਰਤ ਕਮਾਈ 'ਚੋਂ ਦਸਵੰਧ ਕੱਢਦੇ ਰਹਿਣ।
ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਕਰੇ, ਉਹਨਾਂ ਤੇ ਬਹੁਤ ਬਹੁਤ ਕਿਰਪਾ ਕਰੇ ਬਾਬਾ ਇੰਨੀ ਜ਼ਿਆਦੀ ਚੜ੍ਹਦੀ ਕਲਾ 'ਚ ਹੀ ਰਹਿਣ ਹਰ ਵੇਲੇ ਉਹ।
ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਧ ਸੰਗਤ ਜੀ, ਇਹ ਦੂਸਰਾ ਪਰਿਵਾਰ ਹੈ ਸਾਡੇ ਕੋਲ, ਬੀਬੀ ਗੁਰਪ੍ਰੀਤ ਕੌਰ, ਜੋ ਕਿ ਨੂੰਹ ਰਾਣੀ ਨੇ ਸ਼ਹੀਦ ਭਾਈ ਗੁਰਮੇਜ ਸਿੰਘ ਮਾਕੋਵਾਲ ਤੋਂ। ਤੇ ਸ਼ਹੀਦ ਭਾਈ ਗੁਰਮੇਜ ਸਿੰਘ ਬੜਾ ਚਰਚਿਤ ਤੇ ਵੱਡਾ ਨਾਂ ਸੀ ਖਾੜਕੂ ਸਫਾਂ ਦਾ, ਤੇ ਇਹਨਾਂ ਦਾ ਵੀ ਜਿਹੜਾ ਵਾ ਕਾਫੀ ਲੰਬੇ ਸਮੇਂ ਤੋਂ ਜਿਹੜੀ ਆ ਸਾਡੇ ਕੋਲ ਸੇਵਾ ਆਉਂਦੀ ਰਹੀ ਆ ਤੇ ਅਸੀਂ ਇਹਨਾਂ ਤੱਕ ਪਹੁੰਚਾਉਂਦੇ ਰਹੇ ਹਾਂ। ਇਹਨਾਂ ਦੇ ਬੱਚੇ ਪੜ੍ਹਦੇ ਨੇ ਜੀ ਦੋ, ਤੇ ਅਕਸਰ ਜਦੋਂ ਕਿਤੇ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ ਜਾਂ ਉਹਨਾਂ ਦੀ ਫੀਸ ਦਾ ਕੋਈ ਮਸਲਾ ਬਣਦਾ ਤੇ ਇਹ ਸਾਡੇ ਨਾਲ ਸੰਪਰਕ ਕਰ ਲੈਂਦੇ ਆ। ਤੇ ਪਿਛਲੇ ਦਿਨੀ ਸਾਡੇ ਭੈਣ ਜੀ ਅਮਨ ਨੇ ਕੈਨੇਡਾ ਤੋਂ, ਉਹਨਾਂ ਨੇ ਸਾਨੂੰ ਵੀਹ ਹਜ਼ਾਰ ਰੁਪਈਏ ਦੀ ਸੇਵਾ ਭੇਜੀ ਸੀ ਜੀ। ਜੀ ਉਹ ਦਸ ਹਜ਼ਾਰ ਰੁਪਈਆ ਜਿਹੜਾ ਅੱਜ ਅਸੀਂ ਬੀਬੀ ਗੁਰਪ੍ਰੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਇਹਨਾਂ ਦਾ ਫੋਨ ਨੰਬਰ ਹੈ ਜੀ ਬਿਆਸੀ ਛੇ ਸੌ ਤਰਤਾਲੀ ਪਚਾਨਵੇਂ ਅੱਠ ਸੌ ਛੱਬੀ, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਅੱਛਾ, ਦੱਸਿਓ ਵੀ ਕੀ ਪ੍ਰੋਬਲਮ ਸੀ, ਬੱਚਿਆਂ ਦੀ ਪੜ੍ਹਾਈ ਦਾ ਕੀ ਮਸਲਾ ਸੀ?
ਬੱਚਿਆਂ ਦੀ ਫੀਸ ਦੇਣ ਵਾਲੀ ਤੇ ਸਰਦੀਆਂ ਵਾਲੀਆਂ ਯੂਨੀਫਾਰਮ ਲੈਣ ਵਾਲੀ ਹੈ।
ਸਰਦੀਆਂ ਦੀ ਯੂਨੀਫਾਰਮ ਚਾਹੀਦੀ ਸੀ। ਤੇ ਕਿਹੜੇ ਸਕੂਲ 'ਚ ਪੜ੍ਹਦੇ ਬੱਚੇ? ਵਧੀਆ ਸਕੂਲ 'ਚ ਪੜ੍ਹ ਰਹੇ ਆ?
ਹਾਂਜੀ, ਵੱਡੀ ਬੇਟੀ ਡੀ ਡੀ I S ਚੂੜੀ ਫਤਿਹਗੜ੍ਹ ਚੂੜੀਆਂ ਤੇ ਛੋਟੇ ਬੱਚੇ ਗੁਰੂ ਨਾਨਕ ਦੇਵ ਸਕੂਲ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਬੱਚੇ?
ਵੱਡੀ ਬੇਟੀ ਏਟਥ ਕਲਾਸ ਆ ਤੇ ਬੇਟਾ ਫੋਰਥ ਆ ਤੇ ਇੱਕ ਬੇਟੀ ਸਿਕਸ ਕਲਾਸ ਆ। ਦੋ ਬੇਟੀਆਂ ਇੱਕ ਬੇਟਾ।
ਠੀਕ ਹੈ, ਚਲੋ ਕੋਈ ਨਹੀਂ। ਇਹ ਤੁਸੀਂ ਇਹ ਦਸ ਹਜ਼ਾਰ ਰੁਪਈਆ ਸਾਡੇ ਭੈਣ ਜੀ ਅਮਨ ਨੇ ਕੈਨੇਡਾ ਤੋਂ, ਉਹਨਾਂ ਨੇ ਸੇਵਾ ਭੇਜੀ ਸੀ ਆਪਣੀ ਕਿਰਤ ਕਮਾਈ ਚੋਂ, ਤੇ ਤੁਸੀਂ ਜਿਹੜਾ ਨਾ ਉਹਨਾਂ ਲਈ ਅਰਦਾਸ ਕਰਿਓ, ਸਤਿਗੁਰੂ ਉਹਨਾਂ ਨੂੰ ਤੰਦਰੁਸਤੀ ਤਰੱਕੀ ਬਖਸ਼ਣ ਤੇ ਉਹ ਇਸੇ ਤਰ੍ਹਾਂ ਤੁਹਾਡੇ ਵਰਗੇ ਪਰਿਵਾਰਾਂ ਦੀ ਸੇਵਾ ਕਰਦੇ ਰਹਿਣਗੇ।
ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।